ਇੰਨੀ ਵਧੀਆ ਦਵਾਈ ਹੈ ਕਿ ਮੈਂ ਜੇ ਇਹਦੇ ਗੁਣ ਤੁਹਾਨੂੰ ਦੱਸਣ ਲੱਗ ਜਾਂ ਤਾਂ ਸਵੇਰ ਤੋਂ ਸ਼ਾਮ ਤੱਕ ਇਹਦੇ ਗੁਣ ਮੁੱਕਣੇ ਨਹੀਂ। ਇੱਕ ਸੀਸੀ ਅਨੇਕਾਂ ਇਲਾਜ, ਇੱਕ 100% ਆਯੁਰਵੈਦਿਕ ਹਰਬਲ ਸਿਲਾਜੀਤ, ਹਾਰਨਿੰਗ ਗੋਡ, ਪੀਰ, ਗੋਖਰੂ, ਮਾਕਾ ਰੂਟ, ਤਾਲਮਖਾਨਾ, ਸਫੈਦ ਮੂਸਲੀ ਵਰਗੇ ਅਨੇਕਾਂ ਹੀ ਇਹਦੇ ਵਿੱਚ ਜੜੀਆਂ ਬੂਟੀਆਂ ਜਿਹੜੀਆਂ ਕਿ ਪਾਈਆਂ ਗਈਆਂ ਨੇ। ਗਰੰਟਡ ਜੀ, ਅਗਰ ਤੁਹਾਨੂੰ ਲੱਗੂ ਨਾ ਇਹ ਤੁਹਾਨੂੰ ਕੰਮ ਨਹੀਂ ਕੀਤਾ, ਆਪਣੇ ਪੈਸੇ ਵਾਪਸ ਲੈ ਕੇ ਜਾਓ, ਇੰਨੀ ਗਾਰੰਟੀ ਅਸੀਂ ਇਹ ਚੀਜ਼ ਦਿੰਨੇ ਆ। ਤੇ ਇਹ ਚੀਜ਼ ਜਿਹੜੀ ਅਜਮਾਈ ਆ, ਕਈਆਂ ਨੂੰ ਦਿੱਤੀ ਆ, ਵਰਤੀ ਆ, ਉਹਨਾਂ ਨੇ ਕਿਹਾ ਵੀ ਵਾਕਈ ਜੀ ਬਾ ਕਮਾਲ ਜਿਹੜਾ ਕਿ ਇਹਦਾ ਰਿਜ਼ਲਟ ਨੇ, ਤਾਂ ਹੀ ਮੈਂ ਇਹਨਾਂ ਦੀ ਵੀਡੀਓ ਪਾਉਣ ਲੱਗਿਆ ਅੱਜ ਲਗਭਗ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਅੱਜ ਦੇ ਸਮੇਂ ਵਿੱਚ ਗੱਲ ਕਰੀਏ ਤਾਂ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਨੇ ਲੋਕਾਂ ਨੂੰ ਜਕੜ ਰੱਖਿਆ। ਸੋ ਅੱਜ ਗੱਲ ਕਰਾਂਗੇ ਪੁਰਸ਼ਾਂ ਨੂੰ, ਜੈਂਟਸ ਨੂੰ ਹੋਣ ਵਾਲੀਆਂ ਬਿਮਾਰੀਆਂ ਦੇ ਲਈ। ਬਹੁਤ ਤਰ੍ਹਾਂ ਦੇ ਰੋਗ ਅੱਜ ਕੱਲ੍ਹ ਲੋਕਾਂ ਨੂੰ ਚਿੰਬੜੇ ਹੋਏ ਨੇ। ਸੋ ਅੱਜ ਇੱਕ ਇਸ ਤਰ੍ਹਾਂ ਹੀ ਤੁਹਾਡੇ ਕੋਲ ਮੈਂ ਦਵਾਈ ਲੈ ਕੇ ਆਇਆ, Vito Bison. ਸੋ ਸਾਡੇ ਭਰਾ ਫਿਊ ਆਫ ਮੈਨੀ ਕੰਪਨੀ ਦੇ ਤਹਿਤ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਪ੍ਰੋਡਕਟ ਲਾਂਚ ਕੀਤਾ, ਜਿਹੜਾ ਕਿ ਦੱਸ ਦਵਾਂ ਤੁਹਾਨੂੰ ਮੈਂ, Vito Bison ਇੰਨੀ ਵਧੀਆ ਦਵਾਈ ਹੈ ਕਿ ਮੈਂ ਜੇ ਇਹਦੇ ਗੁਣ ਤੁਹਾਨੂੰ ਦੱਸਣ ਲੱਗ ਜਾਂ ਤਾਂ ਸਵੇਰ ਤੋਂ ਸ਼ਾਮ ਤੱਕ ਇਹਦੇ ਗੁਣ ਮੁੱਕਣੇ ਨਹੀਂ। ਇੱਕ ਸੀਸੀ ਅਨੇਕਾਂ ਇਲਾਜ। ਕਿਸ ਚੀਜ਼ ਦੀ ਬਣੀ ਹੈ ਪਹਿਲਾਂ ਦੱਸ ਦਵਾਂ ਵੀ ਇਹ 100% ਆਯੁਰਵੈਦਿਕ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਇੱਕ 100% ਆਯੁਰਵੈਦਿਕ ਹਰਬਲ ਸਿਲਾਜੀਤ, ਹਾਰਨਿੰਗ ਗੋਡ, ਪੀਰ, ਗੋਖਰੂ, ਮਾਕਾ ਰੂਟ, ਤਾਲਮਖਾਨਾ, ਸਫੈਦ ਮੂਸਲੀ ਵਰਗੇ ਅਨੇਕਾਂ ਹੀ ਇਹਦੇ ਵਿੱਚ ਜੜੀਆਂ ਬੂਟੀਆਂ ਜਿਹੜੀਆਂ ਕਿ ਪਾਈਆਂ ਗਈਆਂ ਨੇ। ਜਿਸ ਤਰ੍ਹਾਂ ਕਹਿ ਦਈਏ ਆਪਾਂ ਵੀ ਬਹੁਤ ਜੈਂਟਸ ਵਿੱਚ ਵਿਆਹ ਹੋ ਜਾਂਦੇ ਨੇ, ਕਾਫੀ ਸਮਾਂ ਬੱਚਾ ਪੈਦਾ ਨਹੀਂ ਹੁੰਦਾ, ਜੈਂਟਸ ਵਿੱਚ ਪ੍ਰੋਬਲਮ ਹੁੰਦੀ ਆ, ਕਈ ਵਾਰੀ ਵਿਚਾਰੇ ਦੱਸ ਵੀ ਨਹੀਂ ਸਕਦੇ। ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਜਿਵੇਂ ਸ਼ੁਕਰਾਣੂ ਘੱਟ ਬਣਦੇ ਨੇ, ਇਸ ਤਰ੍ਹਾਂ ਦੀਆਂ ਬਹੁਤ ਹੀ ਵਧੀਆ ਉਹ ਚੀਜ਼ ਲਈ ਇਹ ਇੱਕ ਕਹਿ ਦਈਏ ਵੀ ਬਿਹਤਰੀਨ ਚੀਜ਼ ਆ। ਇੱਕ ਵਾਰ ਜ਼ਰੂਰ ਜਿਸ ਨੇ ਵੀ ਵਰਤੀ ਆ ਨਾ ਹੁਣ ਤੱਕ, ਇਹ ਹਰੇਕ ਨੇ, ਕਿਸੇ ਨੇ ਨਿੰਦਿਆ ਨਹੀਂ। ਅਸੀਂ ਇੱਥੇ ਤੱਕ ਵੀ ਕਹਿੰਦੇ ਆ ਵੀ ਇੱਕ ਵਾਰ ਤੁਸੀਂ ਯੂਜ਼ ਕਰੋ, ਵਰਤੋ, ਅਗਰ ਤੁਹਾਨੂੰ ਲੱਗਿਆ ਤੁਹਾਨੂੰ ਇਹਨੇ ਫਾਇਦਾ ਨਹੀਂ ਕੀਤਾ ਤਾਂ ਆਪਣੇ ਪੈਸੇ ਵਾਪਸ ਲੈ ਕੇ ਜਾਓ। ਗਰੰਟਡ ਜੀ, ਅਗਰ ਤੁਹਾਨੂੰ ਲੱਗੂ ਨਾ ਇਹ ਤੁਹਾਨੂੰ ਕੰਮ ਨਹੀਂ ਕੀਤਾ, ਆਪਣੇ ਪੈਸੇ ਵਾਪਸ ਲੈ ਕੇ ਜਾਓ, ਇੰਨੀ ਗਾਰੰਟੀ ਅਸੀਂ ਇਹ ਚੀਜ਼ ਦਿੰਨੇ ਆ। ਮੈਂ ਵੀ ਜੇ ਗੱਲ ਕਰਾਂ ਤੁਹਾਨੂੰ, ਕਈਆਂ ਤੇ ਇਹ ਚੀਜ਼ ਜਿਹੜੀ ਅਜਮਾਈ ਆ, ਕਈਆਂ ਨੂੰ ਦਿੱਤੀ ਆ, ਵਰਤੀ ਆ, ਉਹਨਾਂ ਨੇ ਕਿਹਾ ਵੀ ਵਾਕਈ ਜੀ ਬਾ ਕਮਾਲ ਜਿਹੜਾ ਕਿ ਇਹਦਾ ਰਿਜ਼ਲਟ ਨੇ, ਤਾਂ ਹੀ ਮੈਂ ਇਹਨਾਂ ਦੀ ਵੀਡੀਓ ਪਾਉਣ ਲੱਗਿਆ ਅੱਜ। ਲਗਭਗ ਮੈਨੂੰ ਇੱਕ ਮਹੀਨਾ ਹੋ ਗਿਆ, ਇੱਕ ਮਹੀਨਾ ਡੇਢ ਮਹੀਨਾ ਇਹ ਗੱਲ ਹੁੰਦਾ ਨਹੀਂ ਵੀ ਇਸ ਚੀਜ਼ ਦੀ ਵੀਡੀਓ ਪਾਉਣੀ ਆ, ਪਰ ਮੈਂ ਅੱਜ ਤਾਂ ਪਾ ਰਿਹਾ ਵੀ ਇਹਦੇ ਰਿਜ਼ਲਟ ਜਿਹੜੇ 100% ਰਿਜ਼ਲਟ ਨੇ, ਬਿਹਤਰੀਨ ਰਿਜ਼ਲਟ ਨੇ। ਜਿਸ ਤਰ੍ਹਾਂ ਕਹਿ ਦਈਏ ਲੀਵਰ ਦੀ ਦਿੱਕਤ, ਜੋੜਾਂ ਦਾ ਦਰਦ ਜਾਂ ਵਿਆਹੁਤਾ ਜੀਵਨ ਵਿੱਚ ਅਨੇਕਾਂ ਤਰ੍ਹਾਂ ਦੀਆਂ ਦਿੱਕਤਾਂ, ਪ੍ਰੋਬਲਮਾਂ, ਸਾਰੀਆਂ ਪ੍ਰੋਬਲਮਾਂ ਦਾ ਹੱਲ Vito Bison ਆਪ ਜੀ ਜਰੂਰ ਇੱਕ ਵਾਰ ਇਸਤੇਮਾਲ ਕਰੋ ਤੁਸੀਂ। ਅਗਰ ਤੁਸੀਂ ਇਸ ਨੂੰ ਖਰੀਦਣਾ ਚਾਹੁੰਦੇ ਹੋ, ਤੁਹਾਡੇ ਦਿੱਤੇ ਨੰਬਰਾਂ ਤੇ ਕਾਲ ਕਰੋ ਜਾਂ ਤੁਹਾਨੂੰ ਅਸੀਂ ਸਕੈਨਰ ਤੇ ਭੇਜ ਦਾਂਗੇ, ਸਕੈਨਰ ਦੇ ਉੱਪਰ ਪੇਮੈਂਟ ਕਰ ਦਿਓ ਅਤੇ WhatsApp ਦੇ ਜ਼ਰੀਏ ਸਾਨੂੰ ਤੁਸੀਂ ਆਪਣਾ ਜਿਹੜਾ ਕਿ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਘਰ ਬੈਠੇ ਨੂੰ ਹੀ ਮਿਲ ਜਾਵੇਗੀ। ਤੁਸੀਂ ਘਰ ਬੈਠੇ ਵੀ ਇਹ ਚੀਜ਼ ਲੈ ਸਕਦੇ ਹੋ। ਕਿ ਮੈਂ ਕਹੂੰਗਾ ਜ਼ਰੂਰ ਇੱਕ ਵਾਰ ਤੁਹਾਨੂੰ ਅਜ਼ਮਾਉਣੀ ਚਾਹੀਦੀ ਹੈ। ਬਾਕੀ ਮੈਂ ਤੁਹਾਨੂੰ ਕੁਝ ਦਿਨਾਂ ਦੇ ਵਿੱਚ ਉਹਨਾਂ ਲੋਕਾਂ ਨਾਲ ਵੀ ਮਿਲਾਵਾਂਗਾ ਜਿਨ੍ਹਾਂ ਨੇ ਇਹ ਵਰਤੀ ਹੈ ਅਤੇ ਤੁਹਾਨੂੰ ਦੱਸਣਗੇ ਵੀ ਜਿਹੜਾ ਕੀ ਕੀ ਜਿਹੜੇ ਇਹਦੇ ਰਿਜ਼ਲਟ ਆਏ ਨੇ। ਧੰਨਵਾਦ ਜੀ।